ਇਸ ਤਰੀਕੇ ਦੇ ਨਾਲ ਤੁਸੀਂ ਪੂਰਾ ਕਰ ਸਕਦੇ ਹੋ ਆਪਣਾ ਸੱਤ ਸਾਲ ਤੋਂ ਦਸ ਸਾਲ ਦਾ ਪੁਰਾਣਾ ਸੁਪਨਾ। ਇਹ ਤਿੰਨ ਪੁਆਇੰਟ ਨੇ ਤੁਹਾਡੀ ਸਕਸੈਸ ਦਾ ਰਾਜ ਤੇ ਤੁਸੀਂ ਜ਼ਿੰਦਗੀ ਦੇ ਵਿੱਚ ਕਰ ਸਕਦੇ ਹੋ ਰਾਜ। ਇਹ ਤਰੀਕੇ ਕਰਨਗੇ overthinking ਨੂੰ ਖਤਮ ਤੇ ਤੁਹਾਡੀ ਵਧਾਉਣਗੇ ਪ੍ਰੋਡਕਟਿਵਿਟੀ ਨੂੰ। ਦੋਸਤੋ, ਅਸੀਂ ਆਮ ਤੌਰ ਤੇ ਜਦੋਂ ਇੱਕ ਗਰੁੱਪ ਦੇ ਵਿੱਚ ਡਿਸਕਸ ਕਰਦੇ ਹਾਂ, ਕਿਸੇ ਰਿਸ਼ਤੇਦਾਰੀ ਦੇ ਵਿੱਚ ਬੈਠਦੇ ਹਾਂ ਜਾਂ ਫਿਰ ਦੋਸਤਾਂ ਦੇ ਵਿੱਚ ਬੈਠਦੇ ਹਾਂ, ਇੱਕ ਗੱਲ ਜੋ ਆਮ ਦੇਖਣ ਨੂੰ ਮਿਲਦੀ ਹੈ ਕਿ ਬਹੁਤ ਸਾਰੇ ਲੋਕ ਇਹ ਕਹਿੰਦੇ ਨੇ ਕਿ ਮੇਰਾ ਮਾਈਂਡ ਜਿਹੜਾ ਉਹ Stuck ਹੋ ਗਿਆ। ਬਹੁਤ ਸਾਰੇ ਲੋਕ ਇਸ ਚੀਜ਼ ਨੂੰ ਲੈ ਕੇ Stuck ਹੋ ਜਾਂਦੇ ਨੇ ਕਿ ਮੈਨੂੰ ਇਹ ਵੀ ਕੰਮ ਕਰਨਾ ਪਸੰਦ ਆ, ਮੈਂ ਇਹ ਵੀ ਕਰਨਾ ਚਾਹੁੰਦਾ, ਇਸ ਦੇ ਨਾਲ ਨਾਲ ਮੇਰੇ ਕੋਲ ਹੋਰ ਕੰਮ ਨੇ, ਮੈਂ ਉਹ ਵੀ ਕਰ ਲੈਂਦਾ ਹਾਂ, ਪਰ ਮੈਨੂੰ ਹੁਣ ਸਮਝ ਨਹੀਂ ਆਉਂਦੀ ਕਿ ਮੈਂ ਕਰਾਂ ਤਾਂ ਕੀ ਕਰਾਂ। ਕਈ ਲੋਕ ਇਹ ਵੀ ਕਹਿੰਦੇ ਨੇ ਕਿ ਮੈਂ ਸਟੱਡੀ ਵੀ ਕਰਨਾ ਚਾਹੁੰਦਾ ਔਰ ਪਰ ਇਸ ਦੇ ਨਾਲ ਨਾਲ ਮੈਂ ਨੌਕਰੀ ਵੀ ਛੱਡਣਾ ਨਹੀਂ ਚਾਹੁੰਦਾ, ਮੈਂ ਸਿੰਗਰ ਵੀ ਬਣਨਾ ਚਾਹੁੰਦਾ ਹਾਂ, ਪਰ ਨਾ ਤੇ ਮੈਨੂੰ ਪਤਾ ਹੈ ਕਿ ਸਿੰਗਰ ਬਣਿਆ ਕਿਵੇਂ ਜਾਂਦਾ ਹੈ, ਨਾ ਮੇਰੇ ਕੋਲ ਰਿਆਜ਼ ਕਰਨ ਵਾਸਤੇ ਟਾਈਮ ਹੈ, ਨਾ ਹੀ ਇਹ ਐਕਸਟਰਾ ਐਕਟੀਵਿਟੀ ਵਾਸਤੇ ਮੇਰੇ ਕੋਲ ਕੋਈ ਸਮਾਂ ਹੈ। ਇਸ ਤਰੀਕੇ ਦਾ ਤੁਸੀਂ ਬਹੁਤ ਕੁਝ ਆਪਣੇ ਆਸ-ਪਾਸ ਦੇ ਲੋਕਾਂ ਤੋਂ ਸੁਣਿਆ ਹੋਵੇਗਾ, ਪਰ ਤੁਸੀਂ ਕੀ ਕਦੀ ਇਹ ਸੋਚਿਆ ਹੈ ਕਿ ਇੰਨਾ ਜ਼ਿਆਦਾ ਜੋ ਸੋਚ ਰਿਹਾ ਹੈ, ਇੰਨਾ ਡੀਪ ਐਨਾਲਿਸਿਸ ਕਰ ਰਿਹਾ ਹੈ, ਉਸ ਬੰਦੇ ਦਾ ਮਾਈਂਡ ਵੀ ਕਦੀ ਨਾ ਕਦੀ Stuck ਕਰ ਸਕਦਾ ਹੈ? ਸਤਿ ਸ਼੍ਰੀ ਅਕਾਲ, ਮੈਂ Ranjit Pal. ਦੋਸਤੋ, ਅੱਜ ਦੀ ਇਸ video ਦੇ ਵਿੱਚ ਮੈਂ ਤੁਹਾਡੇ ਨਾਲ ਕੁਝ ਅਜਿਹੇ ਹੀ ਟੌਪਿਕ ਤੇ ਤੁਹਾਡੇ ਨਾਲ ਕੁਝ ਗੱਲਾਂ ਸ਼ੇਅਰ ਕਰਨ ਜਾ ਰਿਹਾ ਹਾਂ, ਜਿਸ ਨੂੰ ਸੁਣ ਕੇ ਤੁਸੀਂ ਆਪਣੇ ਬਹੁਤ ਜ਼ਿਆਦਾ ਜਿਹੜੇ ਗੋਲਸ ਨੇ ਉਹ ਅਚੀਵ ਕਰ ਲਵੋਗੇ। ਆਓ ਸਭ ਤੋਂ ਪਹਿਲਾਂ ਇਹ ਜਾਣਦੇ ਹਾਂ ਕਿ ਬਹੁਤ ਸਾਰੇ ਲੋਕਾਂ ਨੂੰ ਅਜਿਹਾ ਕਿਉਂ ਲੱਗਦਾ ਹੈ ਕਿ ਉਹਨਾਂ ਦਾ ਜਿਹੜਾ ਮਾਈਂਡਸੈਟ ਆ ਉਹ Stuck ਹੋ ਗਿਆ ਹੈ। ਸਭ ਤੋਂ ਪਹਿਲਾਂ ਇਹਦੇ ਵਿੱਚ ਆਉਂਦਾ ਹੈ ਕਿ ਦਿਮਾਗ ਨੂੰ ਓਵਰਲੋਡ ਕਰ ਲੈਣਾ। ਦੋਸਤੋ, ਬਹੁਤ ਸਾਰੇ ਅਜਿਹੇ ਲੋਕ ਨੇ ਜਿਹੜੇ ਬਹੁਤ ਸਾਰੇ ਕੰਮਾਂ ਨੂੰ ਆਪਣੇ ਦਿਮਾਗ ਦੇ ਵਿੱਚ ਭਰਦੇ ਰਹਿੰਦੇ ਨੇ, ਫਿਰ ਉਹਨਾਂ ਕੰਮਾਂ ਨੂੰ ਸੋਚਦੇ ਰਹਿੰਦੇ ਨੇ। ਜਦੋਂ ਆਪਾਂ ਕੰਮ ਨੂੰ ਬਾਰ-ਬਾਰ ਸੋਚਾਂਗੇ, ਬਾਰ-ਬਾਰ ਉਹਦੇ ਵੱਲ ਧਿਆਨ ਲੈ ਕੇ ਜਾਵਾਂਗੇ ਤੇ ਸਾਡਾ ਜਿਹੜਾ ਮਾਈਂਡ ਆ ਜ਼ਰੂਰ Stuck ਕਰੇਗਾ। ਦੋਸਤੋ, ਜਿਹੜੇ ਲੋਕ ਇੱਕੋ ਟਾਈਮ ਕੰਮਾਂ ਬਾਰੇ ਬਾਰ-ਬਾਰ ਸੋਚਦੇ ਰਹਿੰਦੇ ਨੇ ਔਰ ਬਾਰ-ਬਾਰ ਉਹਦੀ ਥਿੰਕਿੰਗ ਲੰਬੀ ਖਿੱਚਦੇ ਰਹਿੰਦੇ ਨੇ, ਉਹਨਾਂ ਦਾ ਦਿਮਾਗ ਹਮੇਸ਼ਾ ਜਿਹੜਾ ਓਵਰਲੋਡ ਰਹਿੰਦਾ ਹੈ। ਪਰ ਇਸ ਦਾ ਕੋਈ ਵੀ ਨੁਕਸਾਨ ਨਹੀਂ ਹੈ। ਜਿਵੇਂ ਕਿ ਮੈਂ ਪਹਿਲਾਂ ਵੀ ਦੱਸਿਆ ਕਿ ਜਿਹੜੇ ਲੋਕ ਬਾਰ-ਬਾਰ ਗੱਲਾਂ ਨੂੰ ਸੋਚਦੇ ਨੇ, ਉਹਨਾਂ ਦਾ ਕਦੀ ਵੀ ਜਿਹੜਾ ਮਾਈਂਡ ਸੈਟ ਆ ਉਹ Stuck ਨਹੀਂ ਹੁੰਦਾ। ਪਰ ਇਸ ਤਰੀਕੇ ਦੇ ਮਾਈਂਡ ਵਾਲੇ ਲੋਕ ਜਿਹੜੇ ਨੇ, ਉਹਨਾਂ ਦਾ ਜਿਹੜਾ ਮਾਈਂਡ ਸੈਟ ਆ ਬਾਕੀ ਦੇ ਲੋਕਾਂ ਦੇ ਨਾਲੋਂ ਜ਼ਿਆਦਾ ਐਕਟਿਵ ਹੁੰਦਾ ਹੈ ਔਰ ਜ਼ਿਆਦਾ ਜਿਹੜਾ ਸੋਚਦਾ ਹੈ। ਪਰ ਇਹੋ ਜਿਹੇ ਲੋਕਾਂ ਦਾ ਜਿਹੜਾ ਮਾਈਂਡ ਹੈ ਬਹੁਤ ਸਾਰੀਆਂ ਗੱਲਾਂ ਦੇ ਵਿੱਚ ਸਿਰਫ ਉਲਝਿਆ ਰਹਿੰਦਾ ਹੈ। ਇਸੇ ਉਲਝਣ ਨੂੰ ਆਪਾਂ ਅਗਲੇ ਪੁਆਇੰਟ ਦੇ ਵਿੱਚ ਦੂਰ ਕਰਾਂਗੇ। ਦੋਸਤੋ, ਬਹੁਤ ਸਾਰੇ ਗੋਲਸ ਦੇ ਵਿੱਚ ਫਸੇ ਹੋਣ ਦੀ ਉਲਝਣ ਨੂੰ ਦੂਰ ਕਰਨ ਦੇ ਲਈ ਸਾਡਾ ਜੋ ਪਹਿਲਾ ਪੁਆਇੰਟ ਆਉਂਦਾ ਹੈ, ਆਪਣੇ ਬਹੁਤ ਸਾਰੇ ਇੰਪੋਰਟੈਂਟ ਜਿਹੜੇ ਗੋਲਸ ਨੇ ਉਹਨਾਂ ਨੂੰ ਸਿਲੈਕਟ ਕਰਨਾ। ਜੇਕਰ ਤੁਸੀਂ ਇੱਕ ਸਮੇਂ ਦੇ ਉੱਪਰ ਤਿੰਨ ਤੋਂ ਚਾਰ ਕੰਮ ਕਰਨ ਦੇ ਬਾਰੇ ਸੋਚ ਰਹੇ ਹੋ ਤਾਂ ਆਪਣੇ ਆਪ ਨੂੰ ਦਸ ਕੁ ਦਿਨ ਦਾ ਸਮਾਂ ਜ਼ਰੂਰ ਦਿਓ। ਫਿਰ ਫ੍ਰੀ ਮਾਈਂਡ ਸੈਟ ਦੇ ਨਾਲ ਇਹ ਸੋਚੋ ਕਿ ਇਹਨਾਂ ਤਿੰਨ ਚਾਰ ਕੰਮਾਂ ਦੇ ਵਿੱਚੋਂ ਤੁਹਾਡੇ ਦਿਲ ਦੇ ਕਰੀਬ ਔਰ ਜਿਹੜੇ ਕੰਮ ਨੂੰ ਤੁਸੀਂ ਜ਼ਿਆਦਾ ਪ੍ਰਾਇੋਰਟੀ ਦੇ ਨਾਲ ਕਰਨਾ ਚਾਹੁੰਦੇ ਹੋ ਉਹ ਕਿਹੜਾ ਕੰਮ ਹੈ। ਫਿਰ ਤੁਸੀਂ ਜੋ ਵੀ ਇੱਕ ਜਾਂ ਦੋ ਕੰਮ ਸਿਲੈਕਟ ਕੀਤੇ ਨੇ ਉਸ ਦੇ ਉੱਪਰ ਫੋਕਸ ਕਰੋ, ਉਸ ਨੂੰ ਕੰਪਲੀਟ ਕਰਨ ਦੇ ਲਈ ਆਪਣੀ ਪੂਰੀ ਐਨਰਜੀ ਲਗਾ ਦਿਓ। ਇਸ ਤਰੀਕੇ ਦੇ ਨਾਲ ਤੁਹਾਡਾ ਸਮਾਂ ਇਹ ਸੋਚਣ ਲਈ ਨਹੀਂ ਖਰਾਬ ਹੋਏਗਾ ਕਿ ਪਹਿਲਾਂ ਮੈਂ ਕੰਮ ਕਿਹੜਾ ਕਰਨਾ ਹੈ, ਫਿਰ ਦੂਸਰਾ ਕਿਹੜਾ ਕਰਨਾ ਹੈ, ਤੀਸਰਾ ਕਿਹੜਾ ਕਰਨਾ ਹੈ। ਤੁਸੀਂ ਆਪਣੇ ਟੌਪ ਪ੍ਰਾਇੋਰਟੀ ਵਾਲੇ ਦੋ ਕੰਮ ਸਿਲੈਕਟ ਕਰ ਲਓ ਔਰ ਉਸ ਦੇ ਉੱਪਰ ਆਪਣੀ ਪੂਰੀ ਐਨਰਜੀ ਲਗਾ ਦਿਓ। ਆਪਣੇ ਜਿਹੜੇ ਦੋ ਕੰਮ ਤੁਸੀਂ ਪ੍ਰਾਇੋਰਟੀ ਤੇ ਸਿਲੈਕਟ ਕੀਤੇ ਨੇ, ਇਹਨਾਂ ਨੂੰ ਹਾਫ ਹਾਫ ਟਾਈਮ ਦੇ ਵਿੱਚ ਡਿਵਾਈਡ ਕਰ ਲਓ।
ਮੰਨਦੇ ਹਾਂ ਕਿ ਤੁਹਾਡੇ ਜਿਹੜੇ ਤੁਸੀਂ ਕੰਮ ਸਿਲੈਕਟ ਕੀਤੇ ਨੇ ਉਹ ਛੇ ਮਹੀਨਿਆਂ ਦੇ ਵਿੱਚ ਕੰਪਲੀਟ ਕਰਨੇ ਨੇ, ਤੇ ਤੁਸੀਂ ਦੋਨਾਂ ਨੂੰ ਤਿੰਨ ਤਿੰਨ ਮਹੀਨੇ ਦਿਓ ਤਾਂ ਕਿ ਦੋਨੋਂ ਕੰਮ ਪੈਰਲਲੀ ਤੁਸੀਂ ਆਪਣੇ ਤਿੰਨ ਤਿੰਨ ਮਹੀਨੇ ਦੇ ਵਿੱਚ ਕੰਪਲੀਟ ਕਰ ਪਾਓ। ਜਦੋਂ ਸਾਡੇ ਕੋਲ ਕੰਮ ਜ਼ਿਆਦਾ ਹੁੰਦੇ ਨੇ, ਅਸੀਂ ਆਪਣੇ ਲਈ ਪੰਜ ਤੋਂ ਛੇ ਕੰਮ ਸਿਲੈਕਟ ਕਰ ਲਏ, ਪਰ ਸਾਡੇ ਕੋਲ ਸਮਾਂ ਘੱਟ ਹੈ ਔਰ ਸਾਡੇ ਕੋਲ ਇਹੀ ਚੱਲਦੀ ਰਹਿੰਦਾ ਦਿਮਾਗ ਦੇ ਵਿੱਚ ਕਿ ਅਸੀਂ ਇਹ ਵਾਲਾ ਕੰਮ ਕਰ ਲਈਏ, ਉਹ ਵਾਲਾ ਕੰਮ ਕਰ ਲਈਏ, ਲੇਕਿਨ ਕਦੀ ਵੀ ਕੰਮ ਕੋਈ ਵੀ ਕੰਪਲੀਟ ਨਹੀਂ ਹੋ ਪਾਉਂਦਾ ਕਿਉਂਕਿ ਸਾਡੇ ਕੋਲ ਕੰਮ ਜ਼ਿਆਦਾ ਨੇ, ਸਮਾਂ ਘੱਟ ਹੈ। ਇਸ ਕਰਕੇ ਪ੍ਰਾਇੋਰਟੀ ਸੈੱਟ ਕਰੋ ਕਿ ਪਹਿਲਾਂ ਦੇ ਵਾਲੇ ਤੁਸੀਂ ਕਿਹੜੇ ਦੋ ਕੰਮ ਕਰਨੇ ਨੇ, ਜਿਹੜੇ ਤੁਸੀਂ ਕੰਪਲੀਟ ਕਰਨ ਤੋਂ ਬਾਅਦ ਫਿਰ ਅਗਲੇ ਦੋ ਕੰਮਾਂ ਵੱਲ ਤੁਸੀਂ ਜਾ ਸਕੋ, ਜਿਸ ਦੇ ਨਾਲ ਸਾਡਾ mind stuck ਹੁੰਦਾ ਹੈ। ਆਓ ਹੁਣ ਦੋਸਤੋ, ਉਲਝਣ ਦੇ ਵਿੱਚ ਆਪਣੇ ਆਪ ਨੂੰ ਬਾਹਰ ਕੱਢਣ ਦੇ ਲਈ ਅਸੀਂ ਅਗਲੀ ਗੱਲ ਕਰਦੇ ਹਾਂ, ਜਿਸ ਦੇ ਵਿੱਚ ਸਾਡਾ ਅਗਲਾ ਪੁਆਇੰਟ ਆਉਂਦਾ ਹੈ ਜੋ ਹੈ ਟਾਰਗੇਟ ਟੌਪਿਕ ਨੂੰ ਸਿਲੈਕਟ ਕਰਨਾ। ਦੋਸਤੋ, ਜਿਹੜੇ ਕੰਮ ਤੁਸੀਂ ਹੁਣ ਤੱਕ ਸਿਲੈਕਟ ਕੀਤੇ ਨੇ, ਜਿਵੇਂ ਕਿ ਆਪਾਂ ਪਹਿਲਾਂ ਡਿਸਕਸ ਕਰਿਆ, ਆਪਾਂ ਇੱਕ ਜਾਂ ਦੋ ਕੰਮ ਹੀ ਲਈਏ, ਉਹ ਦੋਨੋਂ ਕੰਮ ਨੂੰ ਅਸੀਂ ਟਾਰਗੇਟ ਦੇ ਨਾਲ ਖਤਮ ਕਰਨ ਦੀ ਕੋਸ਼ਿਸ਼ ਕਰੀਏ, ਨਾ ਕਿ ਅਸੀਂ ਉਹਨਾਂ ਦੋਨਾਂ ਕੰਮਾਂ ਨੂੰ ਇੱਕੋ ਵਾਰੀ ਖਤਮ ਕਰਨ ਦੇ ਲਈ ਆਪਣੀ ਪੂਰੀ ਐਨਰਜੀ ਵੇਸਟ ਕਰ ਦਈਏ। ਮੰਨ ਲੈਂਦੇ ਹਾਂ ਕਿ ਤੁਸੀਂ ਇੱਕ ਕਿਤਾਬ ਪੜ੍ਹਨੀ ਹੈ, ਪਰ ਇੱਕ ਕਿਤਾਬ ਨੂੰ ਤੁਸੀਂ ਇੱਕ ਦਿਨ ਦੇ ਵਿੱਚ ਖਤਮ ਨਹੀਂ ਕਰ ਸਕਦੇ। ਇਸੇ ਤਰੀਕੇ ਦੇ ਨਾਲ ਤੁਸੀਂ ਆਪਣੇ ਟਾਰਗੇਟ ਆ ਟੌਪਿਕ ਲੈ ਲਓ, ਉਸ ਟੌਪਿਕ ਦੇ ਉੱਪਰ ਆਪਣਾ ਜਿਹੜਾ ਕੰਮ ਆ ਸ਼ੁਰੂ ਕਰ ਦਿਓ। ਮੰਨ ਲਓ ਕਿ ਤੁਹਾਡੇ ਕੋਲ ਦਸ ਚੈਪਟਰ ਹੈ ਔਰ ਪੜ੍ਹਨ ਦੇ ਲਈ ਤੁਹਾਡੇ ਕੋਲ ਸਿਰਫ ਤਿੰਨ ਮਹੀਨੇ ਨੇ। ਤੁਸੀਂ ਆਪਣੇ ਆਪ ਨੂੰ ਇਸ ਤਰੀਕੇ ਦੇ ਨਾਲ ਟਾਈਮ ਨੂੰ ਡਿਵਾਈਡ ਕਰੋ ਕਿ ਤਿੰਨ ਮਹੀਨੇ ਦੇ ਵਿੱਚ ਤੁਸੀਂ ਆਪਣੇ ਸਾਰੇ ਚੈਪਟਰ ਡਿਵਾਈਡ ਕਰ ਲਓ ਔਰ ਤੁਹਾਨੂੰ ਇਹ ਚੀਜ਼ ਬੋਝ ਵੀ ਨਾ ਲੱਗੇ ਔਰ ਤੁਹਾਡਾ ਜਿਹੜਾ ਕੰਮ ਆ ਉਹ ਵੀ ਹੋ ਜਾਏ। ਇਸ ਤਰੀਕੇ ਦੇ ਨਾਲ ਸਿਰਫ ਡੇਲੀ ਤੁਸੀਂ ਦੋ ਘੰਟੇ ਪੜ੍ਹ ਕੇ ਵੀ ਤਿੰਨ ਮਹੀਨਿਆਂ ਦੇ ਵਿੱਚ ਆਪਣੀ ਜਿਹੜੀ ਕਿਤਾਬ ਆ ਉਹਨੂੰ ਕੰਪਲੀਟ ਕਰ ਲੋਗੇ, ਪੜ੍ਹ ਲੋਗੇ ਔਰ ਜੋ ਤੁਸੀਂ ਟਾਰਗੇਟ ਸੈੱਟ ਕੀਤਾ ਹੋਏਗਾ, ਇਹ ਤੇ ਇੱਕ ਐਗਜ਼ਾਮਪਲ ਲਈ ਸੀ ਇੱਕ ਬੁੱਕ ਦੀ, ਜੋ ਵੀ ਤੁਸੀਂ ਆਪਣਾ ਟਾਰਗੇਟ ਸੈੱਟ ਕੀਤਾ ਹੋਏਗਾ, ਜੇ ਤੁਸੀਂ ਉਸ ਨੂੰ ਸਹੀ ਤਰੀਕੇ ਨਾਲ ਡੇਲੀ ਦੇ ਵਿੱਚ ਡਿਵਾਈਡ ਕਰ ਲੈਂਦੇ ਹੋ ਤੇ ਆਰਾਮ ਦੇ ਨਾਲ ਤਿੰਨ ਮਹੀਨੇ ਜਾਂ ਚਾਰ ਮਹੀਨੇ ਜਾਂ ਛੇ ਮਹੀਨੇ ਦੇ ਵਿੱਚ ਤੁਸੀਂ ਆਪਣੇ ਟਾਰਗੇਟ ਨੂੰ ਅਚੀਵ ਕਰ ਲਓਗੇ। ਇਸੇ ਤਰੀਕੇ ਦੇ ਨਾਲ ਜੇ ਅਸੀਂ ਦੋ ਕਿਤਾਬਾਂ ਨੂੰ ਚੁੱਕ ਲੈਂਦੇ ਹਾਂ ਔਰ ਇਹ ਮੰਨ ਲੈਂਦੇ ਕਿ ਸਾਡੇ ਕੋਲ ਛੇ ਮਹੀਨੇ ਨੇ ਔਰ ਮੇਰੇ ਕੋਲ ਬਹੁਤ ਸਮਾਂ ਪਿਆ ਹੈ ਔਰ ਮੈਂ ਇਸ ਨੂੰ ਜਦੋਂ ਮਰਜ਼ੀ ਪੜ੍ਹ ਕੇ ਕੰਪਲੀਟ ਕਰ ਲਵਾਂਗਾ, ਤੇ ਤੁਹਾਡੇ ਕੋਲ ਛੇ ਮਹੀਨੇ ਵੀ ਘੱਟ ਪੈਣਗੇ। ਛੇ ਮਹੀਨੇ ਦੇ ਤੁਸੀਂ ਨੌਂ ਮਹੀਨੇ ਦਾ ਟਾਰਗੇਟ ਬਣਾਓਗੇ ਤਾਂ ਵੀ ਤੁਹਾਡੇ ਕੋਲ ਘੱਟ ਪਏਗਾ। ਇਹ ਐਗਜ਼ਾਮਪਲ ਅਸੀਂ ਆਪਣੇ ਐਗਜ਼ਾਮ ਸਮੇਂ ਦੇ ਵਿੱਚ ਜ਼ਰੂਰ ਦੇਖੀ ਹੋਏਗੀ। ਜਿਹੜੇ ਪੜ੍ਹੇ ਲਿਖੇ ਬੰਦੇ ਹੋਣਗੇ, ਜਿਨ੍ਹਾਂ ਨੇ ਐਗਜ਼ਾਮ ਦਿੱਤੇ ਹੋਣਗੇ, ਚਾਹੇ ਟੈਂਥ ਦੇ, ਚਾਹੇ ਪਲੱਸ ਟੂ ਦੇ, ਚਾਹੇ ਉਹ ਆਪਾਂ ਗ੍ਰੈਜੂਏਸ਼ਨ ਦੇ, ਔਰ ਸਾਡੇ ਕੋਲ ਪੂਰਾ ਸਮਾਂ ਹੁੰਦਾ ਹੈ, ਸਾਡੇ ਕੋਲ ਬਾਰਾਂ ਮਹੀਨੇ ਹੁੰਦੇ ਨੇ ਇੱਕ ਆਪਣੇ ਸਿਲੇਬਸ ਨੂੰ ਖਤਮ ਕਰਨ ਦੇ ਲਈ। ਪਰ ਮੋਸਟਲੀ ਜਿਹੜੇ ਬੱਚੇ ਨੇ ਉਹ ਐਂਡ ਵਿੱਚ ਜਾ ਕੇ ਤਿੰਨ ਮਹੀਨਿਆਂ 'ਚ ਆਪਣਾ ਸਿਲੇਬਸ ਕਵਰ ਕਰਨ ਦੀ ਕੋਸ਼ਿਸ਼ ਕਰਦੇ ਨੇ, ਕਿਉਂਕਿ ਉਹਨਾਂ ਨੇ ਪਹਿਲੇ ਨੌਂ ਮਹੀਨਿਆਂ ਦੇ ਵਿੱਚ ਕੁਝ ਨਹੀਂ ਪੜ੍ਹਿਆ ਹੁੰਦਾ ਜਾਂ ਉਸ ਨੂੰ ਬਹੁਤ ਘੱਟ ਸਮਾਂ ਦਿੱਤਾ ਹੁੰਦਾ। ਇਹੀ ਇੱਕ ਐਗਜ਼ਾਮਪਲ ਸਾਨੂੰ ਲਾਈਫ ਦੇ ਵਿੱਚ ਸੈੱਟ ਕਰਨੀ ਪਏਗੀ ਕਿ ਜੇ ਅਸੀਂ ਸਮੇਂ ਨੂੰ ਸਹੀ ਤਰੀਕੇ ਦੇ ਨਾਲ ਵੰਡ ਕੇ ਆਪਣੇ ਸਮੇਂ ਨੂੰ ਯੂਜ਼ ਕਰਾਂਗੇ ਤੇ ਅਸੀਂ ਆਪਣੇ ਟਾਰਗੇਟ ਨੂੰ ਜ਼ਰੂਰ ਅਚੀਵ ਕਰਾਂਗੇ। ਇਸੇ ਲਈ ਆਪਣੇ ਟਾਰਗੇਟ ਨੂੰ ਸਹੀ ਸਮੇਂ ਦੇ ਵਿੱਚ ਸੈੱਟ ਕਰੋ ਤੇ ਤੁਸੀਂ ਛੇ ਮਹੀਨਿਆਂ ਦੇ ਵਿੱਚ ਹੀ ਦੋ ਬੁੱਕਸ ਜਿਹੜੇ ਕੰਪਲੀਟ ਕਰਨੀਆਂ ਨੇ, ਉਹ ਵਾਲਾ ਟਾਰਗੇਟ ਨੂੰ ਕੰਪਲੀਟ ਕਰ ਲਓਗੇ। ਇਹ ਤੇ ਸਿਰਫ ਸੀ ਐਗਜ਼ਾਮਪਲ।
ਇਸ ਦੇ ਨਾਲ ਨਾਲ ਤੁਸੀਂ ਆਪਣੇ ਰੀਅਲ ਟਾਈਮ ਦੇ ਜਿਹੜੇ ਟਾਰਗੇਟ ਸੈੱਟ ਕਰਕੇ ਅਚੀਵ ਕਰ ਸਕਦੇ ਹੋ। ਆਓ ਦੋਸਤੋ, ਉਲਝਣ ਦੇ ਵਿੱਚ ਨਿਕਲਣ ਦੇ ਲਈ ਅਸੀਂ ਆਪਣੇ ਅਗਲੇ ਟੌਪਿਕ ਬਾਰੇ ਗੱਲ ਕਰਦੇ ਹਾਂ, ਜੋ ਹੈ ਸਪੈਸੀਫਿਕ ਬਣੋ। ਦੋਸਤੋ, ਜਿਵੇਂ ਕਿ ਮੈਂ ਤੁਹਾਡੇ ਨਾਲ ਪਹਿਲੇ ਆਪਣੇ ਪੁਆਇੰਟਸ ਡਿਸਕਸ ਕੀਤੇ ਸੀ, ਜਿਹਦੇ ਵਿੱਚ ਪਹਿਲਾਂ ਇਹ ਡਿਸਕਸ ਕੀਤਾ ਸੀ ਤੁਸੀਂ ਜਿਹੜਾ ਮੋਸਟ ਇੰਪੋਰਟੈਂਟ ਜਿਹੜੇ ਕੰਮ ਨੇ ਉਹ ਸਿਲੈਕਟ ਕਰਨੇ ਨੇ, ਇੱਕ ਜਾਂ ਦੋ ਕੰਮ ਸਿਲੈਕਟ ਕਰੋ, ਉਸ ਤੋਂ ਬਾਅਦ ਆਪਣੇ ਜਿਹੜੇ ਟਾਰਗੇਟ ਨੇ ਉਹ ਫਿਕਸ ਕਰ ਲਓ। ਹੁਣ ਇਸ ਦੇ ਨਾਲ ਮੇਰਾ ਜਿਹੜਾ ਤੀਸਰਾ ਪੁਆਇੰਟ ਹੈ ਉਹ ਵੀ ਮਿਲਦਾ ਜੁਲਦਾ ਹੈ ਕਿ ਤੁਸੀਂ ਬਿਲਕੁਲ ਹੀ ਸਪੈਸੀਫਿਕ ਹੋ ਜਾਓ। ਇਸ ਦੇ ਵਿੱਚ ਤੁਹਾਨੂੰ ਉਹਨਾਂ ਦੋ ਕੰਮਾਂ ਵਾਸਤੇ ਹੀ ਫੋਕਸ ਕਰਨਾ ਪਏਗਾ ਜੋ ਤੁਹਾਡਾ ਟਾਰਗੇਟ ਹੈ, ਜਿਸ ਨੂੰ ਤੁਸੀਂ ਅਚੀਵ ਕਰਨਾ ਚਾਹੁੰਦੇ ਹੋ। ਇਸ ਦੇ ਵਿੱਚ ਇਹ ਬਿਲਕੁਲ ਵੀ ਨਹੀਂ ਕਰਨਾ ਕਿ ਜਿਸ ਦੇ ਵਿੱਚ ਤੁਸੀਂ ਆਪਣੇ ਦੋ ਘੰਟੇ ਜੇ ਸਿਲੈਕਟ ਕੀਤੇ ਨੇ ਕਿਸੇ ਕੰਮ ਨੂੰ ਕਰਨ ਦੇ ਲਈ ਔਰ ਤੁਸੀਂ ਉਹ ਦੋ ਘੰਟਿਆਂ ਦੇ ਵਿੱਚ ਵੀ ਹੋਰ ਜਿਹੜੇ ਕੰਮ ਨੇ ਉਹ ਕਰਨੇ ਸ਼ੁਰੂ ਕਰ ਦਿੱਤੇ, ਚਾਹੇ ਉਹ ਕੋਈ ਛੋਟਾ ਕੰਮ ਕਿਉਂ ਨਾ ਹੋਵੇ। ਇਸ ਦੇ ਵਿੱਚ ਤੁਸੀਂ ਪੂਰੇ ਸਪੈਸੀਫਿਕ ਰਹਿਣਾ ਹੈ ਕਿ ਜੋ ਤੁਸੀਂ ਟਾਰਗੇਟ ਕਰਨਾ ਹੈ, ਕਿੰਨੇ ਸਮੇਂ ਦੇ ਵਿੱਚ ਕਰਨਾ ਹੈ, ਉਸ ਦੇ ਵਿੱਚ ਉਹੀ ਕੰਮ ਜਿਹੜਾ ਕੀਤਾ ਜਾਵੇ, ਨਾ ਕਿ ਕਿਸੇ ਹੋਰ ਕੰਮ ਨੂੰ ਵਿੱਚ ਐਡ ਕੀਤਾ ਜਾਵੇ। ਬਹੁਤ ਵਾਰ ਇਹ ਦੇਖਣ ਚ ਆਉਂਦਾ ਹੈ ਕਿ ਬੰਦਾ ਆਪਣਾ ਟਾਰਗੇਟ ਤਾਂ ਸੈੱਟ ਕਰ ਲੈਂਦਾ ਹੈ, ਲੇਕਿਨ ਆਪਣੇ ਟਾਈਮ ਦੇ ਵਿੱਚ ਉਹ ਹੋਰ ਚੀਜ਼ਾਂ ਕਰਨ ਲੱਗ ਪੈਂਦਾ, ਜਿਵੇਂ ਕਿ ਉਹ ਕਿਤੇ ਪਾਰਸਲ ਲੈਣ ਚਲਾ ਗਿਆ ਜਾਂ ਫਿਰ ਚਾਹ ਪੀਣ ਚਲਾ ਗਿਆ ਜਾਂ ਫਿਰ ਕੋਈ ਉਸ ਕੋਲ ਦੋਸਤ ਆ ਗਿਆ, ਉਹਦੇ ਨਾਲ ਦੋ ਮਿੰਟ ਬੈਠ ਗਿਆ। ਹਮੇਸ਼ਾ ਇਸ ਚੀਜ਼ ਨੂੰ ਅਵੋਇਡ ਕਰੋ ਜੇਕਰ ਤੁਸੀਂ ਆਪਣੀ ਚੀਜ਼ਾਂ ਨੂੰ ਸਹੀ ਸਮੇਂ ਦੇ ਉੱਪਰ ਕੰਪਲੀਟ ਕਰਨਾ ਚਾਹੁੰਦੇ ਹੋ। ਇਸ ਦੇ ਵਿੱਚ ਛੋਟੇ ਤੋਂ ਛੋਟਾ ਕੰਮ ਵੀ ਜਿਹੜਾ ਹੈ ਤੁਹਾਡੇ ਟਾਰਗੇਟ ਨੂੰ ਅਚੀਵ ਕਰਨ ਦੇ ਵਿੱਚ ਰੁਕਾਵਟ ਜਿਹੜੀ ਹੈ ਉਹ ਬਣਦਾ। ਇਸ ਤਰੀਕੇ ਦੇ ਨਾਲ ਜੇ ਅਸੀਂ ਦਸ ਦਸ ਪੰਦਰਾਂ ਪੰਦਰਾਂ ਮਿੰਟ ਵੀ ਜੇ ਆਪਣੇ ਕੱਟਣੇ ਸ਼ੁਰੂ ਕਰ ਦਈਏ ਤਾਂ ਹਫ਼ਤੇ ਦੇ ਕਿੰਨੇ ਮਿੰਟ ਬਣ ਜਾਣਗੇ, ਫਿਰ ਮਹੀਨੇ ਦੇ ਕਿੰਨੇ ਘੰਟੇ ਬਣ ਜਾਣਗੇ ਜੋ ਤੁਸੀਂ ਉਸ ਕੰਮ ਨੂੰ ਅਚੀਵ ਕਰਨ ਦੇ ਲਈ ਲਾਉਣਾ ਸੀ, ਪਰ ਤੁਸੀਂ ਉਸ ਤੋਂ ਡਿਸਟਰੈਕਟ ਹੋ ਕੇ ਹੋਰ ਕੰਮਾਂ ਦੇ ਵਿੱਚ ਇਸ ਸਮੇਂ ਨੂੰ ਲਗਾ ਦਿੱਤਾ। ਇਸ ਕਰਕੇ ਹਮੇਸ਼ਾ ਹੀ ਆਪਣੇ ਕੰਮ ਨੂੰ ਲੈ ਕੇ ਸਪੈਸੀਫਿਕ ਹੋ ਜਾਓ ਕਿ ਉਸ ਸਮੇਂ ਦੇ ਵਿੱਚ ਸਿਰਫ ਉਹੀ ਕੰਮ ਕੀਤਾ ਜਾਵੇ ਜਿਸ ਦਾ ਤੁਸੀਂ ਟਾਰਗੇਟ ਜਿਹੜਾ ਹੈ ਉਹ ਰੱਖਿਆ ਹੈ। ਜੇਕਰ ਤੁਸੀਂ ਇਸ ਚੀਜ਼ ਤੋਂ ਖੁੰਝ ਜਾਓਗੇ ਤਾਂ ਤੁਸੀਂ ਆਪਣੇ ਗੋਲ ਨੂੰ ਅਚੀਵ ਨਹੀਂ ਕਰ ਪਾਓਗੇ, ਤੁਸੀਂ ਆਪਣੇ ਗੋਲ ਵੱਲ ਵੱਧ ਨਹੀਂ ਪਾਓਗੇ। ਠੀਕ ਇਸੇ ਤਰੀਕੇ ਦੇ ਨਾਲ ਜੇ ਤੁਸੀਂ ਰੈਸਟ ਕਰਨੀ ਹੈ ਤੇ ਉਸ ਸਮੇਂ ਦੇ ਵਿੱਚ ਸਿਰਫ ਰੈਸਟ ਹੀ ਕਰੋ, ਉਸ ਸਮੇਂ ਦੇ ਵਿੱਚ ਕੋਈ ਹੋਰ ਚੀਜ਼ਾਂ ਦੇ ਵਿੱਚ ਆਪਣੇ ਸਮੇਂ ਨੂੰ ਵੇਸਟ ਨਾ ਕਰੋ। ਦੋਸਤੋ, ਅੱਜ ਦੀ ਇਸ video ਦੇ ਵਿੱਚ ਮੈਂ ਤੁਹਾਨੂੰ ਸਿਰਫ ਤਿੰਨ ਪੁਆਇੰਟ ਦੱਸੇ ਨੇ। ਹੋ ਸਕਦਾ ਹੈ ਕਿ ਤੁਹਾਨੂੰ ਇਹ ਪੁਆਇੰਟ ਬੜੇ ਕਾਮਨ ਲੱਗੇ ਹੋਣ ਔਰ ਤੁਹਾਨੂੰ ਇਹ ਲੱਗੇ ਕਿ ਇਹ ਕੋਈ ਵੱਡੀ ਗੱਲ ਨਹੀਂ ਹੈ, ਪਰ ਇਹ ਉਹੀ ਤਿੰਨ ਪੁਆਇੰਟ ਨੇ ਜਿਹੜੇ ਤੁਸੀਂ ਆਪਣੇ ਮਾਈਂਡ ਨੂੰ ਫ੍ਰੀ ਰੱਖ ਸਕਦੇ ਹੋ ਇਹਨਾਂ ਤਿੰਨਾਂ ਪੁਆਇੰਟਾਂ ਕਰਕੇ, ਔਰ ਜਿਨ੍ਹਾਂ ਨੂੰ ਇੰਪਲੀਮੈਂਟ ਕਰਕੇ ਤੁਸੀਂ ਆਪਣਾ ਗੋਲ ਅਚੀਵ ਕਰ ਸਕਦੇ ਹੋ। ਔਰ ਇਸ ਦੇ ਨਾਲ ਨਾਲ ਲਾਈਫ ਦੇ ਵਿੱਚ ਇਹ ਕਾਮਨ ਪੁਆਇੰਟ ਜਿਹੜੇ ਨੇ ਤੁਹਾਡੀ ਲਾਈਫ ਨੂੰ ਬਣਾ ਵੀ ਸਕਦੇ ਨੇ ਔਰ ਖਰਾਬ ਵੀ ਕਰ ਸਕਦੇ ਨੇ। ਜੇਕਰ ਤੁਸੀਂ ਸਟੈਪ ਬਾय ਸਟੈਪ ਨਹੀਂ ਚੱਲਦੇ ਤਾਂ ਤੁਸੀਂ ਆਪਣੇ ਆਪ ਇਹਨਾਂ ਕੰਮਾਂ ਦੇ ਵਿੱਚ ਉਲਝ ਜਾਓਗੇ। ਇਸੇ ਨੂੰ ਕਹਿੰਦੇ ਆ mind stuck. ਇਸੇ ਲਈ ਮੇਰੀ ਇਹ ਕਾਮਨ ਜਿਹੇ ਪੁਆਇੰਟ ਜਿਹੜੇ ਨੇ ਇਹਨਾਂ ਨੂੰ ਫੋਲੋ ਕਰਕੇ ਦੇਖੋ, ਇਹਨਾਂ ਨੂੰ ਆਪਣੀ ਰੀਅਲ ਟਾਈਮ ਲਾਈਫ ਦੇ ਵਿੱਚ ਇੰਪਲੀਮੈਂਟ ਕਰਕੇ ਦੇਖੋ। ਇੱਕ ਤੇ ਤੁਹਾਡਾ ਮਾਈਂਡ ਜਿਹੜਾ ਉਹ Stuck ਨਹੀਂ ਕਰੇਗਾ ਔਰ ਦੂਜਾ ਤੁਸੀਂ ਜਿਹੜੀ ਹੈ ਸਕਸੈਸਫੁਲ ਜ਼ਿੰਦਗੀ ਦੇ ਵਿੱਚ ਜ਼ਰੂਰ ਬਣੋਗੇ। ਇਸੇ ਤਰੀਕੇ ਦੇ ਨਾਲ ਆਪਾਂ ਉਹ ਗੋਲ ਵੀ ਅਚੀਵ ਕਰ ਸਕਦੇ ਹਾਂ ਜੋ ਤੁਸੀਂ ਪੰਜ ਤੋਂ ਸੱਤ ਸਾਲ ਦੇ ਵਿੱਚ ਤੁਸੀਂ ਗੋਲ ਅਚੀਵ ਕਰਨ ਦੇ ਵਿੱਚ ਉਲਝੇ ਹੋਏ ਹੋ ਜਾਂ ਆਪਣੀ ਲਾਈਫ ਦੇ ਵਿੱਚ ਇਹਨਾਂ ਕੰਮਾਂ ਨੂੰ ਕਰਨ ਦੇ ਲਈ ਉਲਝੇ ਹੋਏ। ਦੋਸਤੋ, ਕਈ ਵਾਰ ਇਹ ਪੁਆਇੰਟ ਦੇਖਣ ਨੂੰ ਬਹੁਤ ਸਰਲ ਜਿਹੇ ਲੱਗਦੇ ਨੇ, ਪਰ ਅਸੀਂ ਆਪਣੀ ਜ਼ਿੰਦਗੀ ਦੇ ਵਿੱਚ ਇੰਪਲੀਮੈਂਟ ਨਹੀਂ ਕਰ ਪਾਉਂਦੇ ਕਿਉਂਕਿ ਦੇਖਣ ਨੂੰ ਸਰਲ ਲੱਗਦੇ ਨੇ, ਪਰ ਜਦੋਂ ਅਸੀਂ ਇਹਨਾਂ ਸਰਲ ਪੁਆਇੰਟਾਂ ਨੂੰ ਜ਼ਿੰਦਗੀ ਦੇ ਵਿੱਚ ਇੰਪਲੀਮੈਂਟ ਕਰਾਂਗੇ ਤਾਂ ਅਸੀਂ ਜ਼ਿੰਦਗੀ ਦੇ ਵਿੱਚ ਜ਼ਰੂਰ ਸਕਸੈਸਫੁਲ ਬਣਦੇ ਹਾਂ।
ਦੋਸਤੋ, ਅੱਜ ਦੀ ਇਸ video 'ਚ ਬਸ ਇੰਨਾ ਹੀ। ਮਿਲਦੇ ਹਾਂ ਇੱਕ ਨਵੀਂ ਵੀਡੀਓ ਦੇ ਵਿੱਚ ਨਵੇਂ ਟੌਪਿਕ ਦੇ ਨਾਲ। ਸਤਿ ਸ਼੍ਰੀ ਅਕਾਲ, ਮੈਂ Ranjit Pal.